ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਘਰ ਹੋਵਾਂ ਭਾਵੇਂ ਬਾਹਰ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਅੰਗ ਸੰਗ ਰਹਿਣਾ ਮੇਰੇ ਵਾਹਿਗੁਰੂ ਮੇਰੇ ਅੰਗ ਸੰਗ ਰਹਿਣਾ। ਅੰਗ ਸੰਗ ਰਹਿਣਾ ਮੇਰੇ ਪਿਆਰਿਆ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸੁਖ ਹੋਵੇ ਭਾਵੇਂ ਦੁੱਖ ਹੋਵੇ, ਸੁਖ ਹੋਵੇ ਭਾਵੇਂ ਦੁੱਖ ਹੋਵੇ, ਤੇਰੇ ਭਾਣੇ ਸਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਝੂਠੇ ਸਭ ਰਿਸ਼ਤੇ ਭੈਣਾਂ ਤੇ ਭਾਈ, ਅੰਤ ਵੇਲੇ ਕੋਈ ਹੋਵੇ ਨਾ ਸਹਾਈ। ਝੂਠੇ ਸਭ ਰਿਸ਼ਤੇ ਭੈਣਾਂ ਤੇ ਭਾਈ, ਅੰਤ ਵੇਲੇ ਕੋਈ ਹੋਵੇ ਨਾ ਸਹਾਈ। ਤੁਸੀਂ ਜਾਣਾ ਮੇਰੇ ਸਾਥ ਜੀ ਮੇਰੇ ਪਿਆਰੇ, ਤੁਸੀਂ ਜਾਣਾ ਮੇਰੇ ਸਾਥ ਜੀ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ।
ਤੂੰ ਮੇਰੇ ਪੇਕੜੇ, ਤੂੰ ਹੀ ਮੇਰੇ ਸਹੁਰੇ, ਤੇਰੇ ਮੇਰੇ ਵਿੱਚ ਹੋਰ ਨਾ ਕੋਈ। ਤੂੰ ਹੀ ਮੇਰੇ ਪੇਕੜੇ, ਤੂੰ ਹੀ ਮੇਰੇ ਸਹੁਰੇ, ਤੇਰੇ ਮੇਰੇ ਵਿੱਚ ਕੋਈ ਹੋਰ ਨਾ ਹੋਵੇ। ਤੂੰ ਮੇਰਾ ਗਹਿਣਾ, ਤੂੰ ਹੀ ਮੇਰਾ ਹਾਰ ਤੇ ਤੂੰ ਹੀ ਸ਼ਿੰਗਾਰ ਹੈ। ਤੂੰ ਹੀ ਹਾਰ, ਤੂੰ ਹੀ ਸ਼ਿੰਗਾਰ ਹੈ, ਤੂੰ ਹੀ ਮੇਰਾ ਗਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਧਰਮ ਰਾਏ ਜਦ ਲੇਖਾ ਪੁੱਛਣਾ, ਮੈਨੂੰ ਨਿਮਾਣੇ ਨੂੰ ਕੁਝ ਨਹੀਂ ਸੁੱਝਣਾ। ਧਰਮ ਰਾਏ ਜਦ ਲੇਖਾ ਪੁੱਛਣਾ, ਮੈਨੂੰ ਨਿਮਾਣੇ ਨੂੰ ਕੁਝ ਨਹੀਂ ਸੁੱਝਣਾ। ਆਪੇ ਹੀ ਦੇਵੀਂ ਜਵਾਬ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਦੀਨ ਦਿਆਲ ਜੀ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਮੇਰੇ ਪਿਆਰਿਆ ਮੇਰੇ ਅੰਗ ਸੰਗ ਰਹਿਣਾ। ਸਤਿਗੁਰ ਮੇਰੇ ਵਾਹਿਗੁਰੂ ਮੇਰੇ ਅੰਗ ਸੰਗ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।